ਇਹ ਸਾਡੀ ਆਰਮੀ ਜਿਹੜੀ ਆ ਛੁੱਟੀਆਂ ਕੱਟਣ ਆਈ ਆ ਯੂਕੇ ਤੋਂ, ਤੇ ਆਹ ਸਾਡਾ ਸ਼ੇਰ ਉਹਦਾ ਯੂਕੇ ਵਾਲਾ ਬਣਿਆ ਫਿਰਦਾ ਨਾਲ। ਉਹਨਾਂ ਨੂੰ ਪਤਾ ਨਹੀਂ, ਉਹਨਾਂ ਵਾਸਤੇ ਇਹ ਸਰਪ੍ਰਾਈਜ਼ ਹੀ ਆ, ਜਿੱਦਾਂ ਸਾਨੂੰ ਸਰਪ੍ਰਾਈਜ਼ ਮਿਲਿਆ ਸੀ ਇਦਾਂ ਹੀ ਇਹਦੇ ਦਾਦਕਾ ਫੈਮਿਲੀ ਨੂੰ ਸਰਪ੍ਰਾਈਜ਼ ਆ ਅਭੀ ਦੇ। ਯਾਰ ਧੁੱਪ ਬਹੁਤ ਜ਼ਿਆਦਾ ਆ ਤੇ ਐਨਕਾਂ ਸ਼ੈਨਕਾਂ ਲਾ ਲਈਆਂ ਸਾਰਿਆਂ ਨੇ, ਸਨ ਗਲਾਸਿਸ।
ਕਿੱਦਾਂ ਬਣਾਉ? ਹਾਂਜੀ, ਕਿੱਦਾਂ ਫਿਰ ਲੱਗਾ ਤੁਹਾਨੂੰ ਸਰਪ੍ਰਾਈਜ਼? ਵਧੀਆ?
ਬਹੁਤ ਵਧੀਆ ਸੀ ਸਰਪ੍ਰਾਈਜ਼ ਦਾ।
ਮੈਂ ਕਹਿੰਦੀ ਕਿੱਦਾਂ ਦਾ ਲੱਗਾ, ਵਧੀਆ ਲੱਗਾ?
ਬਹੁਤ ਵਧੀਆ ਆ ਗਏ। ਤੁਸੀਂ ਉਹਦੇ ਮੋਟੇ ਲੱਗਦੇ ਆ ਵੀਡੀਓ 'ਚ। ਮੈਂ ਐਵੇਂ ਮੋਟੀ ਹੋਈ ਆ।
Bye bye.
ਚੰਗਾ ਜੀ, ਬਾਏ ਜੀ।
ਬਾਏ।
ਉਹ ਆ ਗਏ ਫੌਜੀ ਦੇ ਸ਼ਹਿਰ ਦੇ ਵਿੱਚ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿੱਦਾਂ?
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਹੈਲੋ ਗਾ
ਜਲੰਧਰ ਰਾਮਾ ਮੰਡੀ ਤੁਹਾਡਾ ਸਵਾਗਤ ਹੈ ਬਹੁਤ ਸਾਰਾ।
ਉਹ ਭਰਾਵਾ ਅੱਗੇ
ਆ ਪਰ
ਨਾ ਰੋਟੀ ਨਹੀਂ ਖਾਂਦੇ।
ਆਹੋ।
ਆ ਟੂ ਵੀਲਰ ਹੀ ਉਹਨੂੰ ਕਹਿੰਦੇ ਫੋਰ ਵੀਲਰ ਮਟਨ ਨੂੰ, ਉਹ ਫੋਰ ਵੀਲਰ ਹੈ ਟੂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ, Welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ।
hello ਜੀ, ਸਾਰਿਆਂ ਦਾ welcome.
ਇਹ ਸਾਡੀ ਆਰਮੀ ਜਿਹੜੀ ਆ ਛੁੱਟੀਆਂ ਕੱਟਣ ਆਈ ਆ ਯੂਕੇ ਤੋਂ, ਤੇ ਆਹ ਸਾਡਾ ਸ਼ੇਰ ਉਹਦਾ ਯੂਕੇ ਵਾਲਾ ਬਣਿਆ ਫਿਰਦਾ ਨਾਲ ਹੈ।
ਕੱਲ ਵੀ ਸਾਰੇ ਕਹਿੰਦੇ ਬਾਹਰੋਂ ਆਈ, ਬਾਹਰੋਂ ਆਈ, ਬਾਹਰੋਂ ਆਈ।
ਆਹ ਉਹਨੂੰ ਸੇਮ ਹੀ ਨਾਲ ਉਦਾਂ ਦਾ ਬਣ ਜਾਂਦਾ, ਉਦਾਂ ਦੀ ਤੇਰੀ ਮੰਮੀ ਬਣ ਜਾਂਦੀ ਨਾਲ। ਤੇ ਮਾਮਿਓ ਮੈਂ ਤੁਹਾਡਾ, ਤੁਸੀਂ ਦੋਵੇਂ ਬਾਹਰ ਵਾਲੇ ਲੱਗਦੇ ਤੇ ਮੈਂ ਤੁਹਾਡਾ ਨਾਲ ਡਰਾਈਵਰ ਆ ਬਾਹਰ ਵਾਲੇ।
ਅਸੀਂ ਤਾਂ ਉੱਦਾਂ ਹੀ ਬਾਹਰ ਵਾਲੇ ਲੱਗਦੇ ਆ। ਆ ਉਧਰ ਵੇਖੋ ਬਾਹਰ ਵਾਲੇ, ਹੈਲੋ ਕਰੋ।
ਕਿੱਥੋਂ?
ਤੇ ਅੱਜ ਹੁਣ ਆਪਾਂ ਚੱਲੇ ਆ ਇਹਨਾਂ ਦੇ ਪਿੰਡ ਛੱਡਣ ਇਹਨਾਂ ਨੂੰ ਵਾਪਸ ਹੁਸ਼ਿਆਰਪੁਰ।
ਵਾਪਸ ਨਹੀਂ, ਮਿਲਣ ਚੱਲੇ ਆ।
ਹਾਂਜੀ, ਮਿਲਣ ਚੱਲੇ।
ਉਹ ਸੱਚ ਮਿਲਣ ਚੱਲੇ ਆ ਪਹਿਲੀ ਵਾਰੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂ, ਉਹਨਾਂ ਵਾਸਤੇ ਇਹ ਸਰਪ੍ਰਾਈਜ਼ ਹੀ ਆ, ਜਿੱਦਾਂ ਸਾਨੂੰ ਸਰਪ੍ਰਾਈਜ਼ ਮਿਲਿਆ ਸੀ ਇਦਾਂ ਹੀ ਇਹਦੇ ਦਾਦਕਾ ਫੈਮਿਲੀ ਨੂੰ ਸਰਪ੍ਰਾਈਜ਼ ਆ ਅਭੀ ਦੇ ਨੂੰ।
ਹਾਂਜੀ। ਮੈਂ ਅਨਹਾਦ ਨਾਲ ਵੀ ਮਾਸੀ ਨਾਲ ਵੀ ਮਾਸੜ ਅਸੀਂ ਜਾਣ ਲੱਗਾ
ਜਾਣ ਲੱਗੇ ਆ ਆਪਾਂ, ਤੁਰਨ ਲੱਗੇ ਆ।
ਕਿੱਥੇ ਚੱਲੇ ਅੱਬੀ ਆਪਾਂ?
ਤੇ ਅਭੀ ਅਭੀ
ਹੁਸ਼ਿਆਰਪੁਰ।
ਉੱਥੇ ਕੌਣ ਆ?
ਅਭੀ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਵੀਡੀਓ 'ਚ ਪਾਉਂਦਾ, ਕਹਿੰਦਾ ਮੇਰੀ ਤੁਸੀਂ ਵੀਡੀਓ ਨਹੀਂ ਬਣਾਉਂਦੇ।
ਅੱਗੇ ਲਾਈਵ ਚ ਵੀ ਕਹਿੰਦੇ ਸੀ।
ਲਾਈਵ ਕੱਲ ਰਾਤੀ ਹੀ ਲਾਈਵ ਆਇਆ, ਲਾਈਵ 'ਚ ਵੀ ਆ ਚੱਲਿਆ ਸੀ, ਮਹਾਂ ਰੋਕ ਕੇ ਰੱਖਿਆ ਅਸੀਂ ਆ ਤੇਰਾ ਸਰਪ੍ਰਾਈਜ਼ ਖਰਾਬ ਹੋ ਜਾਣਾ।
ਅਭੀ ਅਭੀ ਹੁਸ਼ਿਆਰਪੁਰ ਕੌਣ ਆ?
ਹਾਂਜੀ। ਅਹ ਮੇਰੇ ਦਾਦੀ ਨਾਲ ਵੀ ਦਾਦਾ ਉੱਥੇ ਹੈਗਾ।
ਨਾਨੀ ਦਾਦਾ ਨਹੀਂ, ਦਾਦਾ ਦਾ
ਦਾਦੀ ਦਾਦੀ ਦਾਦਾ
ਦਾਦਾ ਦਾਦੀ ਦਾਦੀ
ਉਹਦਾ ਦੱਸ।
ਦਾਦੀ ਦਾਦਾ
ਦਾਦੀ ਦਾਦਾ ਉੱਥੇ ਹੈਗਾ ਹੁਸ਼ਿਆਰਪੁਰ 'ਚ।
ਹੁਸ਼ਿਆਰਪੁਰ ਚ, ਚਾਚਾ ਚਾਚੀ ਬੱਚੇ ਹਨਾ, ਤੇ ਭੂਈ,
ਹਾਂਜੀ। ਭੂਈ। ਹਾਂ, ਨਾ ਵੀ ਭੂਆ।
ਮੈਨੂੰ ਤਾਂ ਮੈਨੂੰ ਤਾਂ ਮਿੰਟ ਲੱਗਦੇ ਪਹੁੰਚਣ ਚ।
ਹਾਂ ਭੂਆ ਹੈ।
ਮੈਨੂੰ ਤਾਂ ਮਿੰਟ ਲੱਗਦੇ ਪਹੁੰਚਣ ਚ।
ਉਹਨਾਂ ਦੇ ਦਾਦਕੇ ਤੇ ਲੱਗ ਗਏ, ਉਹਨਾਂ ਤੇ ਝੱਟ ਪਹੁੰਚ ਜਾਂਦੇ।
ਮਿੰਟ ਮਿੰਟ ਸਕਿੰਟ ਲੱਗਦੇ ਬਸ।
ਉਹਨਾਂ ਤੇ ਕਈ ਵਾਰੀ ਦੋ ਦੋ ਵਾਰੀ ਵੀ ਹੋ ਜਾਂਦੀ। ਕੱਲ ਵੀ ਹੋ ਗਿਆ ਜੀ ਹਨਾ, ਕੱਲ ਵੀ ਗਿਆ ਨਾ ਪਿੰਡ ਅਨਹਦ
ਹਮ।
ਹਾਂਜੀ।
ਦੇ ਦਾਦਕੇ ਗਿਆ ਕੱਲ।
ਹਾਂਜੀ, ਅਭੀ ਇਹ ਤੈਨੂੰ ਮਿਸ ਕਰਾਂਗੇ ਇੱਕ ਦਿਨ।
ਅੱਜ ਕਿੰਨੇ ਦਿਨ ਰਹਿ ਕੇ ਆਉਣਾ ਹੁਣ ਅਸੀਂ?
ਹਾਂ,
ਕਿੰਨੇ ਦਿਨ ਰਹਿ ਕੇ ਆਉਣਾ?
ਦੋ ਦਿਨ ਉੱਥੇ।
ਦੋ ਦਿਨ ਉੱਥੇ, ਫਿਰ ਇੱਥੇ ਆ ਜਾਣਾ।
ਹਾਂਜੀ। ਹਾਂਜੀ।
ਅਲਫਾ ਵਨ ਜਾਣਾ।
ਠੀਕ ਹੈ।
Alpha one, Alpha
ਕਿੱਥੇ ਜਾਣਾ?
Alpha one.
one.
ਚੱਲ ਜਾਂਗੇ, ਅਲਫਾ ਵਨ ਵੀ ਚੱਲ ਜਾਂਗੇ।
ਯੇ।
ਚਲੋ, ਤੇ ਇਹ ਹੁਣ ਸਾਡੀ ਫੈਮਿਲੀ ਜਿਹੜੀ ਤਿਆਰ ਹੋਈ ਆ, ਤੇ ਇਹਨਾਂ ਨੂੰ ਅਸੀਂ ਚੱਲੇ ਆ ਛੱਡਣ ਹੁਣ ਹੁਸ਼ਿਆਰਪੁਰ। ਛੱਡ ਹੈਂ?
ਨਾ ਮਿਲਣ ਨੂੰ ਉੱਥੇ ਰਹਿਣਾ ਆ।
ਨਹੀਂ, ਅਸੀਂ ਆ ਜਾਣਾ,
ਅਸੀਂ ਨੀ ਰਹਿਣਾ, ਅਸੀਂ ਆ ਜਾਣਾ ਵਾ।
ਹਾਂ।
ਅਸੀਂ ਆ ਜਾਣਾ, ਤੁਸੀਂ ਰਹਿਣਾ।
ਹਾਂ, ਅਸੀਂ ਸਾਰੇ ਕਹਿੰਦਾ ਸੱਚੀ।
ਮਾਸੀ ਜੀ, ਟੋਪੀ ਕਿੱਦਾਂ ਪਾਉਣੀ ਦੱਸਿਓ।
ਆਪਾਂ ਤੁਹਾਨੂੰ ਛੱਡਣ ਚੱਲੇ, ਬਸ ਡ੍ਰੌਪ ਕਰਕੇ ਆ ਜਾਣਾ ਤੁਹਾਨੂੰ।
ਹਮ
ਤੇ ਫਿਰ ਆਪਾਂ ਮਿਲਦੇ ਆ ਤੁਹਾਨੂੰ ਅਹ, ਪਹੁੰਚ ਗਏ ਹੁਸ਼ਿਆਰਪੁਰ।
ਆ ਅਭੀ ਦਾ ਮੈਂ ਰੱਖ ਲੂੰਗੀ, ਠੀਕ ਹੈ?
ਨੋ।
ਅਭੀ ਦਾ ਰੰਗ ਉੱਡ ਗਿਆ।
ਆ ਮੈਚਿੰਗ ਹੁੰਦੇ ਨਾ ਮੇਰੇ ਇੱਧਰ ਵੇ।
ਨਾ ਮੇਰੇ ਆ ਮੇਰੇ ਆ।
ਠੀਕ ਹੈ? ਹੈ ਤੇਰੀ ਥੋੜਾ ਵਾ ਇਹ। ਹਾਂ, ਹੁਣ ਮੇਰੇ ਕੋਲ ਤੇ ਮੇਰਾ ਹੋ ਗਿਆ।
ਅਭੀ ਹੁਣ ਪੰਜਾਬੀ ਪੂਰੀ ਬੋਲਿਆ ਕਰਨੀ ਆ ਪੂਰੀ।
ਜਦੋਂ ਪਹਿਲੀ ਵਾਰ ਅਭੀ ਆਇਆ ਸੀ, ਮਾਸਾ ਪੰਜਾਬੀ ਨਹੀਂ ਆਉਂਦੀ ਹੁੰਦੀ ਹਨਾ।
ਪੰਜਾਬੀ ਬੜੀ ਘੱਟ ਆਉਂਦੀ ਹੁੰਦੀ ਸੀ।
ਹਮ
ਅਭੀ ਮੇਰਾ ਦੋ ਸਾਲ ਬਾਅਦ ਆਇਆ।
ਚਾਰ ਸਾਲ ਬਾਅਦ,
ਚਾਰ ਸਾਲ ਬਾਅਦ ਟਾਈਮ ਦਾ ਨਹੀਂ ਪਤਾ ਲੱਗਾ ਹਨਾ।
ਨਾ ਤਿੰਨ ਤਿੰਨ
ਚਾਰ ਸਾਲ, ਚਾਰ
ਨਹੀਂ, ਦੋ ਹਜ਼ਾਰ
ਵੀ ਵਿਮੀ ਮਾਸੀ ਦੇ ਵਿਆਹ ਤੇ ਆਇਆ।
ਵੀਹ ਵੀਹ ਦੋ ਹਜ਼ਾਰ ਵੀਹ ਚ ਆਇਆ।
ਨਾ।
ਲੋਕਡਾਊਨ ਤੋਂ ਬਾਅਦ ਚੱਲ ਗਏ ਹੋਣਾ ਛੇਤੀ ਤੁਸੀਂ, ਜਦੋਂ ਲੋਕਡਾਊਨ ਹੋਇਆ ਸੀ ਇਹ ਫਰਵਰੀ ਮਾਰਚ ਚ ਗਏ, ਮਾਰਚ ਚ।
ਹਾਂਜੀ ਆ ਹਾਂਜੀ ਹਾਂਜੀ।
ਦੋ ਹਜ਼ਾਰ ਬਾਈ ਚ ਮੈਂ ਆਪਣੇ ਨਾਰਾਇਣਾ ਸਕੂਲ ਥਰਡ ਸਕੂਲ ਪੈ ਗਈ ਹਾਂ।
ਆਹੋ, ਲੋਕਡਾਊਨ ਤੋਂ ਬਾਅਦ Anhad ਵੀ ਸਕੂਲ ਚ ਐਡਮਿਸ਼ਨ ਹੋ ਗਈ।
ਆਨੰਦ ਤੇ ਅਭੀ ਦੋਵੇਂ ਮੋਟੇ ਮੋਟੇ ਇੱਕੋ ਜਿੱਕੇ ਹੀ।
ਓਏ ਓਏ ਮੋਟੂ ਆ।
ਮੁਝੇ ਆ
ਆ ਦੇਖ ਪਤਲਾ ਆ ਮੈਂ ਸੱਚੀ ਪਤਾ ਪਤਲਾ ਆ ਮੈਂ
ਕਿੰਨਾ ਕੁ ਪਤਲਾ ਹੈ ਮੇਰੇ ਜਿੰਨਾ?
ਜ਼ਿਆਦਾ। ਹਾਂ।
ਮੈਂ ਵੀ ਪਤਲਾ ਹੀ ਹਾਂ, ਮੈਂ ਵੀ ਤਾਂ ਪਤਲਾ ਹੀ ਹਾਂ ਵੇ, ਸਲਿਮ ਟ੍ਰਿਮ।
ਹਮ। ਉਹ ਦੇਖੋ ਦੇਖੋ ਦੇਖੋ।
ਮੈਂ ਪਤਲੀ ਹਾਂ ਨਾ ਅਬ, ਮੈਂ ਪਤਲੀ ਨਾ ਅਭੀ।
ਚਲੋ ਮਿਲਦੇ ਆ ਫਿਰ, ਪਹੁੰਚ ਗਏ ਅਵਲ ਦੇ ਦਾਦੇ ਪਿੰਡ ਤੇ ਵੇਨੇ ਹੁਣ ਇਹ, ਉਹ ਸੌਰੀ, ਅਵਲ ਮੂੰਹ ਚੋਂ ਨਿਕਲ ਡਿਆ, ਅਭੀ ਅਭੀ ਦੇ ਦਾਦੇ ਪਿੰਡ ਜਾ ਕੇ ਮਿਲਦੇ ਆ ਤੇ ਜਾ ਕੇ ਉਹਨਾਂ ਨੂੰ ਵੀ ਕਰਦੇ ਆ ਸਰਪ੍ਰਾਈਜ਼ ਦਿੰਦੇ ਆ।
ਅਵਲ ਦੇ
ਉਹਨਾਂ ਵਾਸਤੇ ਬਿਲਕੁਲ ਸਰਪ੍ਰਾਈਜ਼ ਆ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਇਹ ਇੰਡੀਆ ਆ ਗਏ ਆ ਤੇ ਨਾ ਹੀ ਕੋਈ ਵੀਡੀਓ ਪਾਈ ਆ, ਨਾ ਹੀ ਆਪਾਂ ਕੋਈ ਉਹਨਾਂ ਨੂੰ ਦੱਸਿਆ ਅਜੇ ਤੱਕ।
ਹਾਂ।
ਹੁਣ ਜਾ ਕੇ ਉੱਥੇ ਜਾ ਕੇ ਸਰਪ੍ਰਾਈਜ਼ ਦਿੰਦੇ ਉਹਨਾਂ ਨੂੰ, ਮਿਲਦੇ ਜਾ ਕੇ ਉੱਥੇ ਹੀ ਹੁਣ।
ਨਾ।
ਲਓ ਜੀ, ਆਪਾਂ ਤਿਆਰ ਹੋ ਗਏ, ਅਭੀ ਦੇ ਚੱਲੇ ਆ ਦਾਦਕੇ ਪਿੰਡ। ਸਾਰੇ ਜਣੇ ਤਿਆਰ ਹੋ ਗਏ। ਗਰਮੀ ਬਹੁਤ ਜ਼ਿਆਦਾ ਬਾਹਰ, ਧੁੱਪ ਬਹੁਤ ਜ਼ਿਆਦਾ ਆ ਤੇ ਐਨਕਾਂ ਸ਼ੈਨਕਾਂ ਲਾ ਲਈਆਂ ਸਾਰਿਆਂ ਨੇ, ਸਨ ਗਲਾਸਿਸ, ਟੌਰ ਮਾਰੀ ਪੂਰੀ ਸਾਰਿਆਂ ਨੇ। ਹੈ
ਅੱਜ ਆਪਾਂ ਤੁਹਾਨੂੰ ਮਾਰਨਾ ਹੈ।
ਅੱਜ ਅਸੀਂ ਚੱਲੇ ਆ ਅਭੀ ਦੇ ਦਾਦੂ ਪਿੰਡ।
ਦਾਦੂ ਪਿੰਡ ਚੱਲੇ ਆ ਅਭੀ ਇਹਨਾਂ ਨੂੰ ਛੱਡਣ।
ਅਭੀ ਕੀ ਖਾਏਗਾ?
ਹਾਂ।
ਕੀ ਖਾਏਗਾ?
ਕੀ?
ਅਸੀਂ ਤੁਹਾਡੇ ਪਿੰਡ ਚੱਲੇ ਅੱਜ, ਕੀ ਸੇਵਾ ਕਰੇਗਾ ਤੂੰ?
ਪਤਾ ਨਹੀਂ।
ਪਤਾ ਨਹੀਂ ਕਹਿੰਦਾ,
ਮੈਂ ਵੀ ਤੈਨੂੰ ਦਿਖਾਊਂਗਾ ਇਸ ਆ, ਸਾਰੇ ਪਾਸੇ ਉੱਤੇ।
ਸਾਰੇ ਪਾਸੇ ਦਿਖਾਏਗਾ ਮੈਨੂੰ ਤੂੰ।
ਹਾਂਜੀ।
ਚੱਲ ਵਧੀਆ ਵਧੀਆ, ਚੱਲ ਫਿਰ ਤੇਰੇ ਦਾਦੇ ਪਿੰਡ ਜਾ ਕੇ ਮਿਲਦੇ ਹੁਣ ਫਿਰ। ਹੈਂ,
ਸੁਰਿੰਦਰ, ਆਪਣੇ ਲਈ ਵੀ ਲੈ ਲਾ ਕੁਛ ਲੈਣਾ।
ਹਾਂਜੀ
ਹੁਣ ਮੰਨਾ ਨਿਆਣਿਆਂ ਨੂੰ ਲੱਗੀ ਭੁੱਖ, ਰਾਹ ਦੇ ਵਿੱਚ ਅਜੇ ਤੁਰੇ ਨਹੀਂ ਤੇ ਭੁੱਖ ਲੱਗ ਵੀ ਗਈ ਤੁਹਾਨੂੰ
ਮੈਂ ਅਗਲੇ ਕਾਊਂਟਰ ਤੇ
ਚਿਪਸ ਖਾ ਵੀ ਲਏ।
ਹੈ? ਤੇ ਹਾਂ, ਫਿਰ ਇੱਥੇ ਕੀ ਕਰਨ ਨੂੰ ਖਲੋਤੇ ਜੋ? ਚੱਲੀਏ ਫਿਰ, ਨਹੀਂ ਭੁੱਖ ਲੱਗੀ ਤੇ।
ਚਲਿਏ ਫਿਰ, ਚਲਿਏ।
ਹੈਂ, ਚਲੋ ਫਿਰ। ਹੁਣ ਆਪ ਹੀ ਕਹਿੰਦਾ ਨਹੀਂ ਖਾਣਾ ਕੁਝ।
ਚਲੋ, ਇੱਥੋਂ ਘੁਮਾ ਕੇ ਲੈ ਕੇ ਆਉਂਦੇ ਹਾਂ।
ਹੁਣ ਕਿਹੜੇ ਕਾਊਂਟਰ ਤੇ ਆ ਗਏ ਜੀ?
ਹਾਂਜੀ,
ਚਾਹ ਚੂਹ ਦੇ ਸ਼ੌਕੀਨ।
ਮੈਂ ਤਾਂ ਇੱਕ ਹੀ।
ਅਭੀ ਬਿੱਲ ਵੇਖ ਕੇ ਕਰਦਾ ਏਡਾ ਵੱਡਾ ਬਿੱਲ, ਹਾਏ ਮੇਰਾ ਦਿਲ।
ਨਹੀਂ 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 ਨਹੀਂ, ਉਹ ਬਿੱਲ ਉਹ ਉਦੋਂ ਵੀ ਕਹਿੰਦਾ ਬਹੁਤ ਚੀਪ ਮਿਲ ਗਿਆ ਸਾਨੂੰ ਸਮਾਨ, ਬਾਅਦ ਚ ਕਹਿੰਦਾ।
No, I'm checking the order if it's correct.
ਅਭੀ ਤੁਹਾਡੇ ਉੱਥੇ ਵੀ ਇੰਨਾ ਟਾਈਮ ਲੱਗਦਾ ਹੈ?
And ਬਾਹਰ ਕੋ ਖਿੱਚ ਪਿਆ ਨਾ। ਹਾਂ?
ਉੱਥੇ ਵੀ ਇੰਨਾ ਟਾਈਮ ਲੱਗਦਾ?
ਨਾ, ਛੇਤੀ ਆ, ਪੰਜ ਮਿੰਟ।
ਪੰਜ ਮਿੰਟ ਲੱਗਦੇ?
ਜੀ।
ਇੱਥੇ ਬੜਾ ਟਾਈਮ ਲੱਗਣ ਦਿਆ।
ਮੈਨੂੰ ਲੱਗਦਾ ਅੱਜ ਬਿਜ਼ੀ ਆ। ਅੱਜ ਸੈਟਰਡੇ ਆ।
ਘੱਟ ਆ
ਇੱਥੋਂ ਇੱਥੇ ਜਾਂਚ ਨਹੀਂ ਜਾਂਦੀ ਹੈ ਨਾ?
ਅੱਜ ਸੈਟਰਡੇ ਆ ਤਾਂ।
ਸੰਡੇ ਆ।
ਸੰਡੇ,
ਸੰਡੇ ਹੀ
Sunday, oh yeah, Sunday ਆ।
ਪਰ ਫ੍ਰੀ ਨੇ, ਮੈਂ ਰਸ਼ ਤੇ ਨਹੀਂ।
ਉਦਾਂ ਹੀ ਮੈਨੂੰ ਲੱਗਦਾ। ਦੀਦੀ ਝਾਤੀਆਂ ਮਾਰਨ ਦੇ। ਅੰਦਰ ਵੀ ਅੰਦਰ ਚਲ ਜੀਦਾ।
ਅਸੀਂ ਡਰਾਈ ਫਰੂਟ ਖਾਈ ਆਏ ਆ। ਆ ਦੇਖਿਆ ਇਧਰ ਆਵੇ ਨਾਰੀਅਲ ਨੂੰ ਵੀ ਕਿੱਦਾਂ ਰੱਖੇ
ਹੁਣ ਤੁਹਾਡੇ ਦੀ ਸਹੁਰਿਆਂ ਦੀ ਹੱਦ ਸ਼ੁਰੂ ਹੋ ਗਈ ਆ। ਹੱਦ ਨਹੀਂ, ਮਤਲਬ ਕਿ ਆ ਪਹੁੰਚ ਹੀ ਗਏ ਆ।
ਪਹੁੰਚ ਗਏ ਬਸ, ਅੱਜ ਤਾਂ ਬੜੀ ਜਲਦੀ ਸ਼ੁਰੂ ਹੋ ਗਈ।
ਆ ਇੱਥੇ ਚੱਕ।
ਭੈਣ ਨੇ ਹੁਣ ਲੈ ਲਏ ਸਮੋਸੇ ਤੇ ਬਰਫੀ, ਕਹਿੰਦੇ ਉਹਨਾਂ ਨੂੰ ਦੱਸਣਾ ਨਹੀਂ, ਫਿਰ ਉਹ ਸਾਨੂੰ ਕੀ ਖਵਾਉਣਗੇ ਤੇ ਰਾਹ ਚ ਸਰਪ੍ਰਾਈਜ਼ ਦੇਣਾ ਵਾ।
ਸਮੋਸਿਆਂ ਦਾ ਵੀ ਸਰਪ੍ਰਾਈਜ਼ ਹੀ ਹੈ। ਵਾਹਿਗੁਰੂ, ਚੱਲ ਬਣਾ।
ਇਹ ਨਾ ਹੋਵੇ ਦੀਦੀ ਘਰ ਨਾ ਮਿਲਣਾ,
ਉਹ ਕਿਤੇ ਗਏ ਹੁਣ, ਬੂਹਾ ਵੱਜਾ ਹੋਵੇ।
ਫਿਰ ਵੇਟ ਕਰਾਂਗੇ।
ਨਹੀਂ, ਉਹਨੂੰ ਕਹਿੰਦਾ ਮਾਸੀ ਨੂੰ।
ਅਭੀ ਪਹੁੰਚ ਗਈ ਆਪਾਂ।
ਹਾਂਜੀ।
ਐਨਕ ਦਵਾਂ, ਐਨਕ ਦਵਾਂ ਤੈਨੂੰ?
ਹਾਂ,
ਨਹੀਂ ਨਹੀਂ, ਆਹ ਦੇਖੋ ਸਾਡੇ ਘਰ ਆ ਸਾਰੇ।
ਧੁੱਪ ਪੈਣ ਦੀ ਲਾਲਾ।
ਤੇਰਾ ਘਰ ਕਿਹੜਾ ਦਾ?
ਤੇ ਅੱਗੇ ਜਾ।
ਅੱਗੇ ਜਾ ਕੇ
ਹਾਂਜੀ, ਅੱਗੇ ਹੋਰ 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 ਆ ਆ ਸਾਰੇ ਪੂਰੀ ਆ ਸਾਰੇ ਆ ਟੌਪ ਟੂ ਬੋਟਮ।
ਖਲੋਇਆ, ਇੱਧਰ ਹੋਇਆ, ਇੱਧਰ ਹੋਇਆ।
ਕਿਹੜਾ ਇਹ? ਅੱਛਾ, ਮੈਨੂੰ ਪਤਾ ਨਹੀਂ ਲੱਗਾ ਜਾਂ
ਆਹੋ, ਮੈਨੂੰ ਲੱਗਦਾ ਲੋਕ ਨਹੀਂ ਬੱਚਿਆਂ ਕਰਕੇ ਲਾਇਆ ਹੋਣਾ ਨਾ।
ਲੌਕ ਲੱਗਾ ਵਾ ਦਰਵਾਜ਼ੇ। ਆਹੋ,
ਅਭੀ ਆਪਣੀ ਦਾਦੀ ਨੂੰ ਮਿਲਣ ਦੇ ਆ, ਦਾਦੀ ਨੂੰ ਪਤਾ
ਕੀ ਸਰਪ੍ਰਾਈਜ਼ ਆ।
ਕਿੱਦਾਂ ਬਣਾਵਾਂ। ਸਤਿ ਸ਼੍ਰੀ ਅਕਾਲ।
ਹਾਂ, ਠੀਕ ਆ। ਹਾਂ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਨਮਸਤੇ ਜੀ।
ਹਾਂਜੀ, ਕਿੱਦਾਂ ਫਿਰ ਲੱਗਾ ਤੁਹਾਨੂੰ ਸਰਪ੍ਰਾਈਜ਼? ਵਧੀਆ?
ਬਹੁਤ ਵਧੀਆ ਸੀ ਸਰਪ੍ਰਾਈਜ਼ ਦਾ।
ਤੁਹਾਨੂੰ ਪਤਾ ਨਹੀਂ ਨਾ?
ਨਹੀਂ, ਪਤਾ ਹੀ ਨਹੀਂ ਬਿਲਕੁਲ ਵੀ। ਮੈਂ ਤਾਂ ਸੂਟ ਲੱਗੀ ਹੋਈ ਸੀ ਲਪੇਟ ਕੇ।
ਮੈਂ ਸ਼ਾਇਦ ਹੈਪੀ ਭਾਈ ਨੇ ਨਾ ਦੱਸਤਾ ਹੋਵੇ।
ਨਹੀਂ ਨਹੀਂ, ਭਾਜੀ ਨੇ ਨਹੀਂ ਨਹੀਂ ਦੱਸਿਆ।
ਮੈਂ ਕਹਿੰਦੀ ਕਿੱਦਾਂ ਦਾ ਲੱਗਾ, ਵਧੀਆ ਲੱਗਾ?
ਬਹੁਤ ਵਧੀਆ ਆ ਗਏ। ਤੁਸੀਂ ਉਹਦੇ ਮੋਟੇ ਲੱਗਦੇ ਆ ਵੀਡੀਓ 'ਚ। ਮੈਂ ਐਵੇਂ ਮੋਟੀ ਹੋਈ ਆ। ਨਹੀਂ, ਠੀਕ ਆ।
ਇਹ ਅਜੇ ਵੀ ਕਹੀ ਜਾਂਦੇ ਮੈਂ ਬੜੀ ਮੋਟੀ ਆ। ਮੈਂ ਕਿਹਾ ਸਾਡੇ ਵੱਲ ਵੇਖੋ।
ਉਹ ਵੀ ਘੜੋਲੇ ਹੀ ਆ, ਉਹ ਵੀ ਨਹੀਂ ਤੋੜਦੇ। ਉਹ ਮੈਂ ਕਿਹਾ ਤੋੜ ਲਾ ਸਾਰੀਆਂ, ਮੈਂ ਜੋ ਪਹਿਲਾਂ ਤੈਨੂੰ ਕਹਿਣਾ ਮੈਨੂੰ ਮੇਰੇ ਮੇਰੇ ਤਾਂ ਬੰਦੇ ਆ ਹੁਣ।
ਚੱਲੀਏ, ਅਸੀਂ ਚੱਲੇ ਹੁਣ, ਤੁਸੀਂ ਦਰਾਣੀ ਜਠਾਣੀ ਕਰੋ ਗੱਲਾਂ। ਸਾਡੀ ਗੱਲਾਂ ਵਾਵਾ ਜਮਾ ਹੋਈਆਂ ਨਹੀਂ ਹਨਾ।
ਸਮਾਨ ਕਰ
ਸਮਾਨ ਕੱਢ ਲਓ ਫਿਰ ਅਸੀਂ। ਹਾਂਜੀ, ਨਹੀਂ ਆਪਾਂ ਚੱਲ ਜਾਣਾ, ਨਹੀਂ ਫੇਰ ਆਵਾਂਗੇ। ਅਭੀ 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 ਵੀਰ ਕਹਿੰਦਾ ਰਹਿ ਲਾ, ਕਹਿੰਦਾ ਕਹਿੰਦੀ ਅਭੀ ਲੜਦਾ ਮੇਰੇ ਨਾਲ, ਰਹਿ ਲਾ।
ਆਨੰਦ ਰਹਿ ਲੈ ਬੇਟੇ, ਰਹਿ ਲੈ, ਸਾਡੇ ਕੋਲ ਰਹਿ ਲੈ, ਛੱਡਿਆ ਆਵਾਂਗੇ ਤੈਨੂੰ।
ਅਸੀਂ ਚੱਲੇ ਮਾਸੀ ਜੀ,
ਉਹ ਰਾਤ ਉਹ ਗੱਲ ਤਾਂ ਉਹਨਾਂ ਦੀ ਆ, ਨਹੀਂ ਤਾਂ
ਅਸੀਂ ਫਿਰ ਡੈਡੀ ਕਰਕੇ ਨਾ। ਕੋਈ ਗੱਲ ਨਹੀਂ।
ਉਹ ਗੱਲ ਤਾਂ ਭਾਈ ਸਾਹਿਬ ਦੀ ਆ, ਨਹੀਂ ਤਾਂ ਰਹਿਣ ਨੂੰ ਮੈਂ ਨਾ ਜਾਣਾ ਹੀ ਦੇਣਾ।
ਚੰਗਾ ਅਭੀ, ਬਾਏ। ਹੂੰ, ਏਦਾਂ ਭੈੜਾ ਮੂੰਹ।
ਅੰਦਰ ਕਿਉਂ
ਆਨੰਦ, ਫੇਰ ਆਵਾਂਗੇ ਆਪਾਂ, ਤੈਨੂੰ ਲੈਣ ਆਵਾਂਗੇ ਫਿਰ, ਠੀਕ ਹੈ?
ਰਾਤ ਰਹਿ ਲਾ, ਉਹਨੂੰ ਕੀ ਰਹਿ ਲਾ,
ਰਾਤ ਰਹਿ ਲਾ। ਹਾਂ, ਇਹ ਗੱਲਾਂ ਹੁੰਦੀਆਂ ਵਾ ਪ੍ਰਾਈਵੇਟ ਭੈਣ ਭਰਾਵਾਂ ਦੀਆਂ।
ਇੱਕ ਦਿਨ ਪਲੀਜ਼।
ਕਿਹੜਾ ਹੁੰਦਾ ਹੁਣ ਜੇ ਫੋਨ ਆਉਂਦਾ ਪਿਆ, ਦੇਖੋ ਤਾਂ ਕਿਹਦਾ ਆ।
ਅਭੀ ਤੇਰਾ ਫੋਨ ਹੀ।
ਅਭੀ ਨੂੰ ਮਸਾਜ ਕਰਨ ਲੱਭ ਗਈ ਆਉਂਦੇ ਆ ਬਸ। ਹੈ ਕਰੋ ਇੰਜੋਏ ਹੁਣ।
ਚੰਗਾ ਜੀ, ਬਾਈ, ਟੇਕ ਕੇਅਰ। ਚਲੋ ਦੱਸ ਦਿਓ।
ਹਾਂਜੀ ਹਾਂਜੀ, ਚੰਗਾ,
ਇੰਜੋਏ। ਚੰਗਾ ਜੀ।
ਚਲੋ ਮਿਲਦੇ ਆ ਫਿਰ ਆਪਾਂ ਹੁਣ।
Bye bye ਬਾਏ।
ਚੰਗਾ ਜੀ, ਬਾਏ ਜੀ। ਅਭੀ ਨੂੰ ਤੇ ਮਾਸੀ ਅਨਹਦੀ ਨੂੰ ਛੱਡਤਾ ਹੁਣ ਇੱਥੇ, ਹੁਣ ਆਪਾਂ ਜਾਵਾਂਗੇ ਸਿੱਧਾ ਹੀ ਅੰਮ੍ਰਿਤਸਰ।
ਹੁਣ ਹੀ ਵਾਪਸ ਹੋ ਜੇ ਵੇਖਣ ਦੇ ਆ ਜਾਓ।
ਹੈ ਹਵੇਲੀ ਚਲ ਜਾਓ।
ਉਦਾਂ ਮੈਨੂੰ ਜ਼ਿਆਦਾ ਹਨੇਰਾ ਹੋ ਜਾਣਾ ਜਿੰਨੇ ਦਿਨ ਆਪਾਂ ਪਹੁੰਚਣਾ।
ਸਹੀ ਗੱਲ, ਕਿੰਨਾ ਟਾਈਮ ਹੋ ਗਿਆ? ਕਿੰਨੇ ਵੱਜ ਗਏ? ਸਾਢੇ ਛੇ ਹੋ ਗਏ।
ਸਾਢੇ ਛੇ ਹੋ ਗਏ, ਤਿੰਨ ਘੰਟੇ ਲੱਗ ਜਾਂਦੇ ਜਾਂਦੇ ਨੂੰ।
ਅਭੀ ਇਹਨੂੰ ਕਹਿੰਦਾ ਛੱਡ ਜੋ ਅਭੀ Anhad ਨੂੰ।
Anhad ਨੂੰ Anhad ਨੇ ਨਹੀਂ ਰਹਿਣਾ, ਇਹਦਾ ਜੀ ਨਹੀਂ ਲੱਗਣਾ ਹਨਾ।
ਹਾਂ, ਮੈਂ ਵੇਖ ਲਾ ਰਹਿੰਦੀ ਤੇ। ਹਾਂ,
ਹਨਾ
ਹੁਣ ਚਾਚੂ ਵੀ ਸਾਨੂੰ ਮਿਲਣ ਆਉਣ ਲੱਗੇ ਨੇ।
ਫੋਨ ਕੀਤਾ ਉਹਨੂੰ, ਇੱਥੇ ਡਿਊਟੀ ਜਲੰਧਰ ਉਹਦੀ ਰਸਤੇ 'ਚ ਹੀ। ਅਸੀਂ ਤਾਂ ਆਖਿਆ ਆ ਚੱਲੀਏ ਘਰ ਨੂੰ, ਕਹਿੰਦਾ ਮੈਂ ਸਵੇਰੇ ਆਉਂਗਾ ਡਿਊਟੀ ਕਰਕੇ। ਮੈਂ ਕਿਹਾ ਚੱਲ ਰਾਹ 'ਚ ਮਿਲਦੇ ਆ ਫਿਰ ਆਪਾਂ।
ਮਿਲਦੇ ਆ।
ਮਿਲਦੇ ਆ। ਉਹਨੂੰ ਕਿਹਾ ਨਾਲ ਕੋਕ ਤੇ ਚਿਪਸ ਲੈ ਕੇ ਆਈ ਸਾਡੇ ਵਾਸਤੇ।
ਉਹਨੂੰ ਪੁੱਛਣ ਡਏ ਆ ਕੰਟੀਨ 'ਚ ਕੀ ਬਣਿਆ ਤੇਰੀ 'ਚ, ਪੈਕ ਕਰਾ ਲਈਏ ਉਹਦੇ ਕੋਲ।
ਆਹੋ, ਸਹੀ ਗੱਲ ਹੈ।
ਹਾਂ,
ਹੂੰ,
ਆਹੋ ਆਉਂਦਾ ਇਹਨਾਂ ਦੇ ਚਾਚੂ ਵੀ। ਹੈਂ,
ਉਹਨੇ ਸੌਦਾ ਫੜਿਆ ਹੁੰਦਾ ਜਿੱਦਾਂ।
ਆਹੋ
ਉਹ ਆਉਂਦੇ ਆ।
ਚਾਚੂ ਮੈਨੂੰ ਬੋਲੇ
ਫੌਜੀ ਆ ਨਾ।
ਕਿੱਥੇ? ਆਈ ਆਈ ਆਉਂਦੇ।
ਆਹੋ ਇਹ ਤੇਰੇ ਲਈ ਸਮਾਨ ਲਈ ਆਉਂਦਾ ਈ।
ਢਿੱਡ ਵੇ।
ਫੌਜੀ ਸਾਹਿਬ ਆਉਣ ਡਏ ਆ ਪੂਰੇ ਜ਼ੋਰ 'ਚ ਰੋਡ ਪਾਰ ਕਰਦੇ ਹੋਏ।
ਪਾਪਾ, ਅੱਗੇ ਆਪਾਂ ਕਿੱਥੇ ਗਏ ਹਾਂ? ਉਹ ਕਿੱਥੇ ਗਏ ਆਪਾਂ ਆਏ ਹਾਂ?
ਫੌਜੀ
ਆ ਆ ਆ
ਉਹ ਆ ਗਏ, ਉਹ ਆ ਗਏ, ਉਹ ਆ ਗਏ ਫੌਜੀ ਦੇ ਸ਼ਹਿਰ ਦੇ ਵਿੱਚ।
ਫੌਜੀ ਦੇ ਸ਼ਹਿਰ ਚ ਆਏ ਸਰ।
ਸੇਮ ਸੇਮ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿੱਦਾਂ?
ਸਤਿ ਸ਼੍ਰੀ ਅਕਾਲ।
ਮੈਂ ਢਿੱਡ ਫੌਜੀਆਂ ਵਾਂਗੂ ਕੱਢਿਆ।
ਵਧੀਆ, ਠੀਕ ਠਾਕ।
ਬੜੀ ਮੈਚਿੰਗ ਕੀਤੀ।
ਹੈ, ਢਿੱਡ ਬੜਾ ਹੋ ਗਿਆ ਈ ਯਾਰ।
ਮੈਂ ਢਿੱਡ ਫੌਜੀਆਂ ਵਾਂਗੂ ਕੱਢਿਆ।
ਢਿੱਡ ਪੁਲਿਸ ਵਾਲਿਆਂ ਨੂੰ ਕੱਢਿਆ ਚੰਗਾ ਮਹਿਕਮਾ।
ਹਾਏ ਗਾਇਸ, ਕੀ ਹਾਲ ਨੇ?
ਹੈਲੋ ਗਾ
ਜਲੰਧਰ ਰਾਮਾ ਮੰਡੀ ਤੁਹਾਡਾ ਸਵਾਗਤ ਹੈ ਬਹੁਤ ਸਾਰਾ।
ਉਹ ਭਰਾਵਾ ਅੱਗੇ ਓਏ
ਆ ਬਰਫ ਪਾਈ ਮੈਂ। ਹਾਂ,
ਆਂਦੀ ਚਾਚਾ ਨੂੰ ਕਿਹਾ ਹੀਰਾ ਮੰਡੀ ਆ ਗਈ।
ਆ ਮੈਂ ਬਰਫ ਪਾਈ ਜੇ ਉਦਾਂ ਮੈਂ ਜੇ ਲੋੜ ਲੂੜ
ਮੈਂ ਹੀਰਾ ਮੰਡੀ ਨਹੀਂ, ਰਾਮਾ ਮੰਡੀ ਆ।
ਉਦਾਂ ਉਦਾਂ ਤਾਂ ਮੈਂ ਠੰਡੀ ਆ।
ਲੈਣੀ ਬਰਫ? ਠੰਡੀ ਰਹਿਣ ਦੇ ਬਰਫ ਵਿੱਚ ਰਹਿਣਾ।
ਹੈਂ, ਆ ਚੱਲੀਏ, ਆ ਜਾ ਓਏ, ਆ ਚੱਲੀਏ, ਆ ਜਾ।
ਮੈਂ ਕਿਤੇ ਆਈਸ ਕਿਊਬ ਪਾਉਣੇ ਜੇ ਪੈਗ ਪੁੱਗ ਲਾਉਣਾ। ਮੈਂ ਤੇ ਆਖਿਆ ਤੇ ਚੱਲ ਜਾ, ਮੈਂ ਕੱਲ ਸਾਢੇ ਨੌ ਡਿਊਟੀ ਖਤਮ ਹੋਈ ਨਹੀਂ, ਕੀ ਜਾਣਾ ਹੁਣ, ਸੌਣਾ ਹੀ ਆ ਘਰ ਜਾ ਕੇ।
ਅੱਛਾ ਆ ਜਾ, ਫਰਾਤ ਰੱਖ ਲੈ।
ਇੱਕ ਇੱਕ ਦਿਨ ਵੱਧ ਮਿਲ ਜਾਣਾ।
ਚਾਚੂ, ਮੈਚਿੰਗ ਹੋ ਗਈ।
ਮੇਰਾ ਮੋਟਰਸਾਈਕਲ ਲੱਗਾ ਫੇਰ ਉੱਥੇ ਬੱਸ ਸਟੈਂਡ, ਫੇਰ ਮੈਨੂੰ ਉਤਰਨਾ ਪੈਣਾ ਸ਼ਹਿਰ ਅੰਮ੍ਰਿਤਸਰ।
ਹੂੰ ਮਿਲ ਲਿਆ ਈ? ਕਹਿੰਦੀ ਫੋਨ ਕਰਕੇ ਜਾਣੇ ਚਾਚੂ ਨੂੰ, ਕਹਿੰਦੀ ਫੋਨ ਕਰਕੇ ਜਾਣੇ ਚਾਚੂ ਨੂੰ, ਮਿਲ ਕੇ ਜਾਣੇ ਆ ਕਹਿੰਦੀ।
ਚਲੋ, ਮੈਚਿੰਗ ਹੋ ਗਈ ਤੁਹਾਡੀ।
ਆਹੋ, ਚੰਗਾ ਕੀਤਾ ਇਹ।
ਤੇਰੇ ਉੱਤੇ
ਵੈਸੇ ਮੇਰਾ ਇਰਾਦਾ ਬਣ ਗਿਆ ਇੱਕ ਵਾਰੀ ਜਾਣ ਦਾ, ਉਹ ਤੇ ਕਹਿੰਦੇ ਜਾ।
ਹਾਂ
ਫੇਰ ਮੈਂ ਚੱਲ ਇੱਕ ਰਾਤ ਸੌਣਾ ਹੀ ਆ, ਸਵੇਰੇ ਸਾਢੇ ਨੌ ਵਜੇ ਮੈਂ।
ਉਧਰ ਉਧਰ ਭਰਾਵਾ ਰੁਪਈਆ ਸੌ ਹਰ ਗਏ ਅੱਗੇ ਮੈਂ।
ਆਹੋ, ਗੁਰਨਵਾਜ ਦਾ ਉਹ ਭੰਗੜੇ ਪਾਉਣ ਡਿਆ ਸੀ।
ਉਹਦਾ ਜੀ ਲੱਗ ਗਿਆ, ਉਹਦਾ
ਅਸਲ ਚ ਹੁਣ ਵੱਡਾ ਹੋ ਗਿਆ ਨਾ ਤਾਂ।
ਉਹ ਵੱਡਾ ਹੋ ਗਿਆ ਤੇ ਨਿਆਣਿਆਂ ਨਾਲ ਗਿੱਜ ਗਿਆ ਆ, ਨਿਆਣਿਆਂ ਨਿਊਣਿਆਂ ਨਾਲ ਖੁਸ਼ ਰਹਿਣ ਲੱਗ ਪਿਆ।
ਵੱਡਾ ਹੋ ਗਿਆ ਹੁਣ। ਆਹ ਹਾਂ, ਜੀ ਲੱਗ ਜਾਂਦਾ ਉਹਨੂੰ। ਦੇ ਦੇ ਪਿੱਛੇ, ਆਪੇ ਪੀ ਲਊਗੀ। ਤੂੰ ਵੀ ਪੀ ਲਾ, ਬਹਿ ਜਾ ਵਿੱਚ, ਆ ਜਾ।
ਨਹੀਂ, ਮੈਂ ਨਹੀਂ।
ਹੈਂ, ਬਹਿ ਜਾ, ਆ ਜਾ ਅੰਦਰ ਆ ਜਾ। ਮੈਂ ਹਾਂ ਐ ਓਏ ਹੱਥ ਦੇ ਕੇ ਪੁੱਛ ਲੈ ਕਿ ਇਹਨੂੰ ਪੈਗ ਲਾਉਣ ਲਈ ਆਈਸ ਕਿਊਬ ਨਹੀਂ ਚਾਹੀਦੀ।
ਹਾਂ, ਆਹੋ,
ਹੂੰ ਆ ਆ ਚੱਲੀ ਆ ਜਾ, ਤੈਨੂੰ ਤਾਂ ਕਹਿਣ ਡਿਆ।
ਯੈਸ, ਮੈਂ ਬਣ ਗਿਆ ਇਰਾਦਾ ਮੈਂ ਚੱਲ ਕੋਈ ਨੀ। ਫੇਰ ਤੁਸੀਂ ਹੁਣ ਮੈਨੂੰ ਦੋ ਘੰਟੇ ਡੇਢ ਘੰਟੇ ਨੂੰ ਉੱਥੇ ਲਾਉਣਾ, ਫੇਰ ਮੈਂ ਮੋਟਰਸਾਈਕਲ ਤੇ ਅੱਗੇ ਧੱਕੇ ਖਾਂਦੇ ਆਉਣਾ ਤੇ ਰਾਤ ਸੌਣਾ ਹੀ ਆ।
ਸਾਡਾ ਕੰਮ ਤੈਨੂੰ ਖੜਨ ਦਾ,
ਆਹੋ,
ਆਹੋ,
ਅੱਗੇ ਤੂੰ ਕਿੱਦਾਂ ਕਰਨੀ ਮੈਨੇਜ ਹੁਣੇ ਤੈਨੂੰ ਪਤਾ।
ਇਹ ਵਾਲੇ ਉਹਨੇ ਚਿਪਸ ਕੀ ਖੋਲ ਲਏ
ਯਾਰ ਮੈਂ ਫਸ ਜਾਣਾ ਤਿੰਨੇ।
ਇੱਕੋ ਦੇਣਾ ਇਹਨੂੰ, ਇੰਨੇ ਲਿਆਤੇ।
ਮੈਂ ਵੱਖੋ ਵੱਖ ਲਿਆਂਦੇ, ਮੈਂ ਤਿੰਨੇ ਜਣੇ ਆਪੋ ਆਪਣੀ ਪਸੰਦ ਦੇ ਖਾ ਲਿਓ।
ਇਹ ਤਾਂ ਕਹਿਣ ਡਈ, ਕਹਿੰਦੀ ਮੈਂ ਹਵੇਲੀ ਚ ਡਿਨਰ ਕਰਕੇ ਜਾਣਾ।
ਅੱਛਾ, ਕੀਤਾ ਨਹੀਂ ਅੰਮ੍ਰਿਤਸਰ ਵਾਲੀ ਚ
ਨਹੀਂ, ਅਗਲੀ ਹਵੇਲੀ ਚੋਂ ਅੰਮ੍ਰਿਤਸਰ ਵਾਲੀ
ਅਸੀਂ। ਮੈਂ ਕਿਹੜਾ ਕਾਲਾ ਹੋ ਗਿਆ, ਕਾਲਾ ਹੋ ਗਿਆ।
ਹੈ, ਉਹਦੇ ਲਾਗੇ ਤੋਂ ਜ਼ਿਆਦਾ ਕਾਲਾ।
ਆਹੋ, ਆਪਾਂ ਬਾਹਰ ਚੱਲ
ਅੱਗੇ ਕਿਰਨ ਵੀ ਕਹਿੰਦੀ, ਕਿਰਨ ਕਹਿੰਦੀ ਬਾਹਰੋਂ ਹੀ ਆਏ, ਰੰਗ ਇਹਦਾ ਗੋਰਾ।
ਕੋਈ ਘਰੇ ਰਹਿੰਦੇ ਨਾ ਅਸੀਂ ਹੁਣ ਧੱਕੇ ਮਰਜ਼ੀ ਦੇ ਹਿਸਾਬ ਨਾਲ।
ਭਰਾਵਾ Anhad ਨੇ ਇੱਧਰ ਵੇਖ, ਆਹ ਪਾਏ ਕੱਪੜੇ, ਨਾਲ ਪਾਈ ਟੋਪੀ ਸਿਰ ਦੇ ਉੱਤੇ, ਐਨਕ ਲਾਈ, ਗੁਰੂਆ ਇਹ ਲੱਗੇ ਜਿੱਦਾਂ ਕਿਰਨ ਦੇ ਨਾਲ ਹੀ ਆਈ ਹੁੰਦੀ
ਹਾਂ। ਇਹ ਕੱਲ ਵੀ ਟੋਪੀ ਪਾਈ ਫਿਰਦੀ, ਕਿਆ ਬਾਤ ਹੈ।
ਆ।
ਆਇਓ ਫਿਰ ਰੋਟੀ ਰਾਟੀ ਖਵਾਈਏ ਤੁਹਾਨੂੰ।
ਬਸ ਹੁਣ
ਨਹੀਂ, ਕੀ ਬਣਾਇਆ
ਦੱਸਿਆ ਤੈਨੂੰ, ਟੀਂਡੇ
ਕਿੰਨੀਆਂ
ਐ?
ਤੇ ਕਸਟਰਡ, ਦਾਲ ਤੇ ਸਬਜ਼ੀ,
ਹਾਂ,
ਚੌਲ ਵੀ।
ਰੋਟੀ।
ਇਹ ਚੰਗੀ ਕੰਟੀਨ ਤੁਹਾਡੀ। ਬੱਕਰਾ ਬੁੱਕਰਾ ਨੀ ਬਣਾਉਂਦੇ ਤੁਸੀਂ?
ਬੱਕਰਾ ਦੁਪਹਿਰੇ
ਲੇਟ ਹੋ ਗਏ ਫਿਰ ਅਸੀਂ। ਹੈਂ?
ਚਿਕਨ ਬਣਿਆ, ਬੱਕਰਾ ਨਹੀਂ ਬਣਿਆ ਅੱਜ।
ਫੌਜੀ ਦੇ ਮੀਟ ਤੋਂ ਬਿਨਾਂ ਰੋਟੀ ਨਹੀਂ ਖਾਂਦੇ।
ਆਹੋ,
ਆ ਟੂ ਵੀਲਰ ਹੀ ਉਹਨੂੰ ਕਹਿੰਦੇ ਫੋਰ ਵੀਲਰ ਮਟਨ ਨੂੰ, ਉਹ ਫੋਰ ਵੀਲਰ ਹੈ, ਟੂ ਵੀਲਰ ਹੀ ਅੱਜ। ਇਹ ਇਹਨਾਂ ਦੀ ਭਾਸ਼ਾ ਹੈ।
ਕੋਟ ਵਰਡ ਵੇਖ ਲਾ ਫੌਜੀਆਂ ਦੇ।
ਚਲੋ ਆਇਓ ਫਿਰ, ਸੇਵਾ ਕੋਈ ਚੰਗਾ ਫਿਰ। ਸਤਿ ਸ੍ਰੀ ਅਕਾਲ,
thank you ਤੇਰਾ juice, cold ਡਰਿੰਕ ਪਿਉਣ ਵਾਸਤੇ।
Thank you cold drink ਪੀਣ
Thank you, thank you.
Sat Sri Akal Anand, bye bye.
Cold drink ਨੂੰ ਮਿਸ ਕਰ ਰਹੀ ਹਾਂ ਮੈਂ।
ਮੈਂ ਕਿਹਾ ਹੋਰ ਵੱਡੀ ਲੈ ਆਉਂਦੇ ਮਸਾ।
ਉਹ ਨਹੀਂ ਨਹੀਂ, ਵੱਡੇ ਗਿਆ ਨਹੀਂ, ਹੁਣ ਇੱਥੇ ਰੁਕਣਾ ਹੈ ਰਾਹ 'ਚ, ਉਦਾਂ ਹੁਣ ਅਸੀਂ ਸਿੱਧੇ ਚੱਲ ਜਾਣਾ।
ਫਿਰ ਚੰਗਾ ਹਰਾਨਾ ਦਾ
ਉਦਾਂ ਹੀ ਰੁਕਣਾ ਹੈ, ਹੁਣ ਅਸੀਂ ਸਿੱਧੇ ਚੱਲ ਜਾਣਾ।
ਕਿੱਥੇ ਰੁਕਣਾ?
ਆਹ ਕੁਛ ਨਾ ਕੁਛ ਖਾਣਾ ਪੀਣਾ ਰਾਹ 'ਚ।
ਅੱਛਾ ਅੱਛਾ, ਬਾਏ। ਚਲ ਠੀਕ ਹੈ।
ਚੱਲ ਚੰਗਾ ਫਿਰ, ਬਾਏ।
ਖੰਗੀ।
Anhad ਕੀ ਹੋਣ ਡਿਆ?
ਪਰਸ ਆ ਗਿਆ ਹੁਣ ਤੇ।
ਘਰ ਪਹੁੰਚ ਗਏ ਹੁਣ ਆਪਾਂ। ਟਾਈਮ ਕਿੰਨਾ ਹੋ ਗਿਆ? ਦਸ ਵੱਜ ਗਏ, ਬੜੀ ਲੇਟ ਹੋ ਗਏ ਆਪਾਂ। ਕਿਹੜੇ ਵੇਲੇ ਦੇ ਤੁਰੇ ਉੱਥੋਂ ਹੈਂ?
ਹਮ
ਮੈਂ ਬੈਠੀ ਕਿੱਦਾਂ ਦਾ ਮੰਦਾ ਹੋ ਜਾਂਦਾ ਸਾਰਾ ਰਸਤਾ।
ਥੱਕ ਜਾਈਦਾ ਯਾਰ ਹਨਾ, ਅਪ ਡਾਊਨ ਕੀਤਾ।
ਆ ਮੈਂ ਆਈ ਤਾਂ ਬੈੱਡ ਤੇ ਰੱਖ ਗਿਆ ਪੰਜਾਹ ਰੁਪਏ।
ਪੈਸੇ ਰਹਿ ਗਏ ਉਹਦੇ ਪੰਜਾਹ ਰੁਪਏ।
ਕਹਿੰਦਾ
ਲੈ ਵੀ ਇਹ ਇੱਕ ਚੀਜ਼ ਹੋਰ ਆ, ਉਹ ਜ਼ਿਆਦਾ ਕਾਰਡ ਵਰਤਦੇ ਨਾ ਉੱਥੇ, ਤੇ ਉਹਨੂੰ ਪੈਸਿਆਂ ਪੂਸਿਆਂ ਦਾ ਘੱਟ ਹੀ ਆ ਵਿਚਾਰੇ ਨੂੰ, ਪਰ ਇਹ ਕਿ ਖੁਸ਼ ਬੜਾ ਹੁੰਦਾ ਪੈਸਿਆਂ ਨੂੰ।
ਹਾਂ, ਉਹਨੂੰ ਪੈਸੇ ਦਾ ਨਹੀਂ ਪਤਾ।
ਮੈਨੂੰ ਪੈਸੇ ਦਿਓ ਖਰਚਣ ਨੂੰ ਕਹਿੰਦਾ, ਉਹਨੂੰ ਪੈਸੇ ਚਾਹੀਦੇ ਖਰਚਣ ਵਾਸਤੇ।
ਕਹਿੰਦਾ ਇੰਨੇ ਜ਼ਿਆਦੇ ਮੈਨੂੰ ਦੇ ਦੋ, ਮੈਂ ਤੂੰ ਲੈ ਲਾ। ਫਿਰ ਤੇ ਛੱਡ ਗਿਆ।
ਉਹਨਾਂ ਨੂੰ ਹੁਣ ਛੱਡ ਕੇ ਆ ਗਏ ਆ ਤੇ ਟਾਈਮ ਵਾਹਵਾ ਹੋ ਗਿਆ, ਲੇਟ ਹੋ ਗਏ ਹੁਣ। ਤੇ ਇਹ ਵੀਡੀਓ ਜਿਹੜੀ ਆ, ਅੱਜ ਦਾ ਵਲੌਗ ਜਿਹੜਾ ਇੱਥੇ ਐਂਡ ਕਰ ਦਿੰਨੇ ਆਪਾਂ, ਤੇ ਫਿਰ ਮਿਲਾਂਗੇ ਸਵੇਰੇ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ।
ਠੰਡ ਕਰ ਦਿੰਦੇ ਆ।
ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ, ਟੇਕ ਕੇਅਰ ਜੀ, bye bye,
Like, share.
Subscribe, bye bye, ਸਤਿ ਸ਼੍ਰੀ ਅਕਾਲ।